ਬੀਰ ਖਾਲਸਾ ਗੱਤਕਾ ਦਲ ਗਰੁੱਪ ਆਪਣੀ ਕਲਾ ਦਾ ਜੌਹਰ ਦਿਖਾਉਂਦੇ ਹੋਏ ਦੇਸ਼ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਨਿਮਾਣਾ ਖੱਟ ਰਿਹਾ ਹੈ। ਗਿਨੀਜ਼ ਬੁੱਕ ਰਿਕਾਰਡ ਵਿੱਚ ਨਾਮ ਲਿਖਾਉਣ ਵਾਲੇ ਇਸ ਗਰੁੱਪ ਨੂੰ ਹੁਣ ਅਮਰੀਕਾ ਦੀ ਧਰਤੀ ਨੇ ਆਪਣੇ ਸਟੇਟ ਵਿੱਚ ਕਲਾ ਦੇ ਜੌਹਰ ਦਿਖਾਉਣ ਦਾ ਮੌਕਾ ਦਿੱਤਾ ਹੈ। ਅਮਰੀਕਾ ਨੇ ਬੀਰ ਖਾਲਸਾ ਗੱਤਕਾ ਦਲ ਨੂੰ ਅਮਰੀਕਾ ਗੌਟ ਟੈਲੈਂਟ ਵਿੱਚ ਆਪਣੀ ਕਲਾ ਦੇ ਜੌਹਰ ਦਿਖਾਉਣ ਦਾ ਸੱਦਾ ਦਿੱਤਾ ਹੈ। ਇਸ ਨੂੰ ਖੁਸ਼ੀ ਜ਼ਾਹਿਰ ਕਰਦੇ ਹੋਏ ਬੀਰ ਖਾਲਸਾ ਗੱਤਕਾ ਦਲ ਦੇ ਮੁਖੀ ਕਵਲਜੀਤ ਸਿੰਘ ਨੂੰ ਸ਼ਹਿਰ ਦੇ ਨਾਮੀ ਸ਼ਖਸੀਅਤਾਂ ਅਤੇ ਹੋਰ ਮੋਹਤਬਰ ਵਿਅਕਤੀਆਂ ਵੱਲੋਂ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਕਵਲਜੀਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਿੱਖਾਂ ਦੇ 10ਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਜੋ ਸਿੱਖੀ ਦੀ ਦਾਤ ਸ਼ਾਨ ਖੇਡ ਗੱਤਕਾ ਦਿੱਤੀ ਸੀ, ਉਸ ਨੂੰ ਹਮੇਸ਼ਾ ਦੇ ਲਈ ਸਿੱਖ ਨੌਜਵਾਨਾਂ ਨੂੰ ਇਸ ਗੱਤਕੇ ਨਾਲ ਜੋੜਨ ਲਈ ਅਸੀਂ ਇਹ ਉਪਰਾਲਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਉਹਨਾਂ ਨੇ ਕਿਹਾ ਕਿ ਅਮਰੀਕਾ ਦੀ ਧਰਤੀ ਤੇ ਗੱਤਕੇ ਦੇ ਜੌਹਰ ਦਿਖਾ ਕੇ ਅਮਰੀਕਾ ਵਿੱਚ ਵੀ ਵੀਰ ਖਾਲਸਾ ਗੱਤਕਾ ਦਲ ਵਿੱਚੋਂ ਸਿੱਖੀ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ। ਤਰਨਤਾਰਨ ਤੋਂ ਸੁਖਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਉਹ ਨਏ ਨਏ ਵਾਹਿਗੁਰੂ ਕਰਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਸਿੱਖ ਕੌਮ ਨੂੰ ਬੜੀ ਮਾਣ ਵਾਲੀ ਗੱਲ ਆ ਕਿ ਅੱਜ ਅਸੀਂ ਵੀਰ ਖਾਲਸਾ ਗਰੁੱਪ ਤਰਨਤਾਰਨ ਵੱਲੋਂ ਅਮਰੀਕਾ ਗੋਟ ਟੈਲੈਂਟ ਵਿੱਚ ਪਰਫਾਰਮ ਕਰਨ ਵਾਸਤੇ ਜਾ ਰਹੇ ਹਾਂ ਜੀ। ਸਾਡੇ ਗਰੁੱਪ ਨੇ 4 ਵਰਲਡ ਰਿਕਾਰਡ ਗਿਨੀਜ਼ ਬੁੱਕ ਦੇ ਵਿੱਚ ਦਰਜ ਕਰਾਏ ਨੇ ਤੇ ਹੋਰ ਹੀ ਹਜ਼ਾਰਾਂ ਹੀ ਰਿਕਾਰਡ ਅਸੀਂ ਆਪਣੇ ਨਾਂ ਦਰਜ ਕਰਾ ਚੁੱਕੇ ਹਾਂ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਪਰਫਾਰਮ ਕਰ ਚੁੱਕੇ ਹਾਂ। Asia Got Talent, India Got Talent, German Got Talent, ਹੋਰ ਵੀ ਕਈ ਜਿਹੜੇ ਨਾਮੀ ਟੀਵੀ ਚੈਨਲ ਸ਼ੋਅ ਸੀ ਜਿਹੜੇ ਅਸੀਂ ਉਹ ਵਿਨਰ ਹੋ ਚੁੱਕੇ ਹਾਂ ਉਹਨਾਂ ਦੇ। ਤੇ ਅੱਜ ਅਸੀਂ ਅਮਰੀਕਾ ਦੇ ਗੋਟ ਟੈਲੈਂਟ ਦੀ ਧਰਤੀ ਤੋਂ ਸਾਨੂੰ ਜੋ ਸੱਦਾ ਆਇਆ ਸੀ ਪਰਫਾਰਮ, ਉੱਥੇ ਲਾਸ ਐਂਜਲਸ ਵਿੱਚ ਪਰਫਾਰਮ ਕਰਨ ਵਾਸਤੇ ਜਾ ਰਹੇ ਹਾਂ। ਉੱਥੇ ਸਾਡੇ ਤਿੰਨ ਸਿੰਘ ਪਰਫਾਰਮ ਕਰਨਗੇ ਜੀ, ਕਵਲਜੀਤ ਸਿੰਘ, ਜਗਦੀਪ ਸਿੰਘ ਤੇ ਕਰਮਜੀਤ ਸਿੰਘ। ਤੇ ਉਹਨਾਂ ਵੱਲੋਂ ਉੱਥੋਂ ਜੋ ਕਿ ਸਿੱਖ ਕੌਮ ਦਾ ਪਰਫਾਰਮ ਕਰਕੇ ਸਿੱਖ ਕੌਮ ਦਾ ਨਾਮ ਰੋਸ਼ਨ ਕਰਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਆ ਕਿ ਸਿੱਖ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਬਹੁਤ ਹੀ ਸਰਗਰਮ ਮੈਂਬਰ ਟੀਮ ਵੀਰ ਖਾਲਸਾ ਦਲ ਤਰਨਤਾਰਨ, ਜਿਨ੍ਹਾਂ ਨੇ ਪਹਿਲੋਂ ਵੀ ਜ਼ਿੰਦਗੀ ਵਿੱਚ ਗੱਤਕੇ ਦੇ ਫੀਲਡ ਵਿੱਚ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ, ਅੱਜ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਅਮਰੀਕਾ ਤੋਂ ਆਪ ਉਹਨਾਂ ਨੇ ਇਨਵੀਟੇਸ਼ਨ ਦੇ ਕੇ ਬੁਲਾਇਆ। ਤੋ ਸਾਨੂੰ ਬੜੀ ਖੁਸ਼ੀ, ਕਿਉਂਕਿ ਅਸੀਂ ਇਸ ਗੱਤਕੇ ਨੂੰ ਪ੍ਰਮੋਟ ਕਰਨ ਵਾਸਤੇ ਬਚਪਨ ਤੋਂ ਹੀ ਲੱਗੇ ਹਾਂ ਕਿ ਬਾਣੀ ਬਾਣਾ ਜਿਹੜਾ ਉਹ ਪ੍ਰਮੋਟ ਹੋਵੇ, ਤੇ ਬਹੁਤ ਇਹ ਵੱਡੀ ਪ੍ਰਾਪਤੀ ਹੈ ਕਿ ਇਹਨਾਂ ਨੇ ਬਾਣੇ ਦੇ ਵਿੱਚ ਰਹਿ ਕੇ ਇਹ ਗੱਤਕਾ ਖੇਡਣਾ ਹੈ। ਸੋ ਇਸ ਲਈ ਇਹਦੇ ਨਾਲ ਜਿਹੜੀ ਸਿੱਖ ਕੌਮ ਦੇ ਬੱਚੇ, ਆਮ ਤੌਰ ਤੇ ਬੱਚਿਆਂ ਦਾ ਨਾਂ ਲਿਆ ਜਾਂਦਾ, ਮੈਂ ਕਹਿੰਦਾ ਜਿਹੜੇ ਬੁੱਢੇ ਵੀ ਆ ਉਹ ਵੀ ਜਿਹੜੇ ਪੰਥ ਨਾਲੋਂ ਟੁੱਟਦੇ ਜਾ ਰਹੇ ਨੇ, ਜਿਹੜੇ ਪਤਿਤ ਹੁੰਦੇ ਜਾ ਰਹੇ ਨੇ, ਨਸ਼ਿਆਂ ਵਿਸ਼ਿਆਂ ਵਿੱਚ ਫਸਦੇ ਜਾ ਰਹੇ ਨੇ, ਉਹ ਮੈਂ ਸਮਝਦਾ ਵੀ ਇਹਦੇ ਤੋਂ ਸੇਧ ਲੈ ਕੇ ਤੇ ਉਹ ਆਪਣਾ ਜੀਵਨ ਜਿਹੜਾ ਸੁਧਾਰ ਕੇ ਤੇ ਗੁਰਬਾਣੀ ਨਾਲ ਜੁੜ ਕੇ, ਪੰਥ ਨਾਲ ਜੁੜ ਕੇ, ਆਪਣੇ ਸਿੱਖੀ ਸਰੂਪ ਵਿੱਚ ਰਹਿ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਔਰ ਨਾਲ ਹੀ ਜਿਹੜੀ ਗੁਰੂ ਸਾਹਿਬ ਜੀ ਨੇ ਮੀਰੀ ਪੀਰੀ ਦਾ ਸਿਧਾਂਤ ਸਿੱਖ ਜਗਤ ਨੂੰ ਦਿੱਤਾ ਸੀ, ਜੇ ਸਹੀ ਮਾਇਨੇ 'ਚ ਵੇਖਿਆ ਜਾਵੇ ਤੇ ਮੀਰੀ ਪੀਰੀ ਦਾ ਸਿਧਾਂਤ ਇਹ ਗੱਤਕੇ ਵਾਲੇ ਹੀ ਜਿਹੜੇ ਆ ਉਹ ਮੇਨਟੇਨ ਕਰਦੇ ਨੇ, ਕਿਉਂਕਿ ਇਹ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਨੇ, ਨਿਤਨੇਮੀ ਸਿੰਘ ਨੇ, ਅੰਮ੍ਰਿਤਧਾਰੀ ਸਿੰਘ ਨੇ, ਗੁਰੂ ਦੇ ਪਿਆਰੇ ਸਿੰਘ ਨੇ, ਬਾਣੀ ਬਾਣੇ ਵਾਲੇ ਸਿੰਘ ਨੇ। ਸੋ ਗੁਰੂ ਸਾਹਿਬ ਜੀ ਨੇ ਕਿਹਾ ਸੀ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕੇ ਪੰਖੀ ਜਾਣੋ। ਇਹ ਗੁਰੂ ਦੇ ਅਸਲੀ ਪੰਛੀ ਨੇ, ਇਹ ਜਾ ਰਹੇ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਹੀ ਬਹੁਤ ਰਿਣੀ ਆ ਬੀਰ ਖਾਲਸਾ ਗਰੁੱਪ, ਵੀਰ ਪ੍ਰਿੰਸ ਹੋਣਾ ਦਾ, ਜਿਨ੍ਹਾਂ ਨੇ ਸਾਡੀਆਂ ਖੇਡਾਂ ਜਿਹੜੀਆਂ ਹੈ ਵਿਰਾਸਤ ਦੇ ਵਿੱਚ ਸਾਨੂੰ ਗੁਰੂ ਸਾਹਿਬ ਨੇ ਦਿੱਤੀਆਂ ਹੈ, ਇਹਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਇੱਥੇ ਤਰਨਤਾਰਨ ਤੋਂ ਮੋਰਚਾ ਆਰੰਭਿਆ ਸੀ ਪਿਛਲੇ ਸਾਲ, ਉਹ ਬਹੁਤ ਕਾਫੀ ਪੁਰਾਣਾ, ਔਰ ਉਹ ਨੌਜਵਾਨਾਂ ਨੂੰ ਇਸ ਤਰ੍ਹਾਂ ਦੀ ਸੇਧ ਦਿੱਤੀ ਹੈ, ਇਸ ਤਰ੍ਹਾਂ ਦੀਆਂ ਖੇਡਾਂ ਸਿਖਾਈਆਂ ਹੈ। ਮਹਾਰਾਜ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਨੇ ਜਿਹੜਾ ਸਾਨੂੰ ਬਾਣਾ ਬਖਸ਼ਿਆ ਸੀ, ਔਰ ਉਹਨੂੰ ਅਮਰੀਕਾ ਦੇ ਵਿੱਚ, USA ਦੇ ਵਿੱਚ ਲੈ ਕੇ ਜਾ ਰਹੇ ਨੇ ਆਪਣੀ ਮਿਹਨਤ ਦਾ ਸਦਕਾ। ਔਰ ਮੈਂ ਸਮਝਦਾ ਪਹਿਲਾਂ ਇਹ ਖੇਡ ਪੰਜਾਬ ਲੈਵਲ ਤੇ, ਉਸ ਤੋਂ ਬਾਅਦ ਹਿੰਦੁਸਤਾਨ ਲੈਵਲ ਤੇ, ਹੁਣ ਇਹ ਜਿਹੜੇ ਆ ਮਾਰਸ਼ਲ ਜਿਹੜੀਆਂ ਖੇਡਾਂ ਹੈ ਸਾਡੀਆਂ USA, Canada, America, Germany ਔਰ ਸਾਰੇ ਥਾਵਾਂ ਤੇ 4 ਵਾਰੀ ਇਹ ਜਿਹੜਾ ਵਾ ਆਪਣਾ ਜਿਹੜੀਆਂ ਇਹ ਖੇਡਾਂ ਬਾਹਰ ਗਿਨੀਜ ਜਿਹੜਾ ਰਿਕਾਰਡ ਪ੍ਰਾਪਤ ਕਰ ਚੁੱਕੀਆਂ ਹੈ। ਔਰ ਇਹ ਜਿਹੜਾ ਬੀਰ ਖਾਲਸਾ ਗਰੁੱਪ ਹੈ, ਇਹ ਹੁਣ USA ਦੀ ਧਰਤੀ ਤੇ ਲਾਸ ਏਂਜਲਸ ਦੇ ਵਿੱਚ ਜਾ ਰਿਹਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਹੈ, ਜਿਸ ਤਰ੍ਹਾਂ ਸਾਡੇ ਇੰਡੀਆ ਦੇ ਵਿੱਚ ਨੌਜਵਾਨਾਂ ਨੇ ਇਹ ਮੱਲਾਂ ਮਾਰੀਆਂ ਹੈ, ਉੱਥੇ ਵੀ ਜਿਹੜੇ ਸਾਡੇ ਨੌਜਵਾਨ ਪੰਜਾਬੀ ਸਿੱਖ ਵਸਦੇ ਹੈ, ਉਹ ਇਹਨਾਂ ਦੇ ਪ੍ਰੋਗਰਾਮ ਵੇਖਣ ਵਾਸਤੇ ਉੱਥੇ ਵੱਧ ਤੋਂ ਵੱਧ ਆਉਣ, ਤਾਂ ਕਿ ਇਹਨਾਂ ਦਾ ਹੋਰ ਵੀ ਮਨੋਬਲ ਉੱਚਾ ਹੋ ਸਕੇ ਔਰ ਜਿਹੜਾ ਇਹ ਚਿੰਨ੍ਹ ਹੈ ਸਾਡਾ ਗੁਰੂ ਸਾਹਿਬ ਦਾ, ਇਹ ਵੱਡਾ ਹੋ ਕੇ ਦਿਸ ਸਕੇ। ਇਸ ਕਰਕੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦੀ ਪਾਰਟੀ ਵੱਲੋਂ ਇੱਥੇ ਇਹਨਾਂ ਦਾ ਨਿੱਜੀ ਤੌਰ ਤੇ ਧੰਨਵਾਦ ਕਰਨ ਵਾਸਤੇ ਆਇਆ ਹਾਂ। ਮੈਂ ਚਾਹੁੰਦਾ ਕਿ ਜਿਹੜੀਆਂ ਖੇਡਾਂ ਜਿਹੜੀਆਂ ਸਾਡੀਆਂ ਇਹ ਵੱਡਾ ਹੋ ਕੇ ਸਾਨੂੰ ਜਿਹੜਾ ਵਾ ਸਾਡੀਆਂ ਪਾਰਟੀਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ।